ਅੱਜ ਫੇਰ ਆ ਗਏ ਮਿਸਤਰੀ। ਇੱਕ ਤਾਂ ਫਿਟਿੰਗ ਵਾਲੇ ਆ ਜਿਹੜੇ ਸੁੱਚਾਂ ਸਾਚਾਂ, ਫਿਟਿੰਗ ਤਾਂ ਕੀਤੀ ਸੀ, ਆਹ ਲਾਉਣੇ ਸੀ ਉੱਪਰ ਬੋਰਡ ਸੁੱਚਾਂ ਦੇ।
Ma perché ma come?
Se vedi, hanno parlato lo stesso che
Ok, e ci siamo, va bene, domani. Come scatto? Va bene. E questo che cazzo vuole?
Questo è arancione, quindi lo facciamo a sta zona.
ਸੌਕ ਵੀ ਦਾ ਸਾਈਕਲ ਲੈ ਜਾ ਇੱਧਰ ਚੁੱਕ ਕੇ। ਆ ਮੇਰੇ ਸਨੀ।
ਮੈਂ ਕਿਹੜੇ ਰੂਮ ਚ ਕਰ ਦਿੰਦਾ ਸੀ?
ਨਾ ਤੇ ਉੱਧਰ ਵੀ ਇਹਨਾਂ ਨੇ ਕਰਨਾ ਮਿਸਤਰੀ।
ਇੱਧਰ ਵੀ ਕਰ
ਕਰਦੇ ਫਿਰ, ਹਾਂ, ਕਿਉਂਕਿ ਇੱਧਰ ਉਹਨਾਂ ਨੇ ਬਦਲਣੇ ਆ। ਇੱਕ ਇੱਧਰ ਲਾਤਾ, ਇਹ ਸਾਰੇ ਸਾਈਕਲ ਹੁਣ ਪਿੱਛੇ ਕਰਕੇ ਸਾਂਭ ਕੇ ਰੱਖ ਦੋ। ਹੁਣ ਇੱਧਰ ਪਿੱਛੇ ਲੱਗਾ ਮਿਸਤਰੀ ਬਾਣੀਆਂ ਦਾ ਦਰਵਾਜ਼ਾ ਲਾਉਣ। ਉਹ ਲਿਆਂਦੇ ਸੀ ਮਿਸਤਰੀਆਂ ਵਾਸਤੇ ਕੱਫੇ ਕਰਨੇ ਤੋਂ ਖਾਣ ਨੂੰ, ਇਹਨਾਂ ਸਾਰਿਆਂ ਨੂੰ ਦੇ ਦਿੱਤੀ। ਹੁਣ ਮੇਰੀ ਪਈ, ਮੈਂ ਖਾਣ ਲੱਗੀ। ਆਹ ਚਾਹ ਇਹਨਾਂ ਦੀ ਹੁੰਦੀ ਇੰਨੀ ਕੁ ਕੱਫੇ ਆਏਂ ਲਿਆਂਦੀ ਸੀਗੀ ਬਾਹਰ ਤੋਂ, ਤੇ ਇਹਦੇ ਵਿੱਚ ਨਾਲ ਖੰਡ ਮਿਲੀ ਆ, ਖੰਡ ਪਾ ਕੇ। ਤੇ ਇਹਦੇ ਨਾਲ ਆਪਾਂ ਹਿਲਾ ਲੈਣੇ।
ਕਿਹੜਾ ਮਿਸਤਰੀ ਕਿਹੜਾ, ਕਿਹੜਾ ਕੋਈ।
ਮਿਸਤਰੀ ਇਕੱਠੇ ਹੋ ਗਏ ਨਾ। ਪਹਿਲਾਂ ਮੈਂ ਵੀ ਆਖਿਆ ਦੂਸਰੇ ਆ ਇਹ, ਉਹਦੇ ਵਾਲੇ, ਆਹ ਦਰਵਾਜ਼ਿਆਂ ਵਾਲੇ। ਫਿਰ ਮੈਂ ਕਿਹਾ ਇਹ ਕਾਹਤੋਂ ਫਿਟਿੰਗ ਜਿਹੀ ਕਰੀ ਜਾਂਦੇ? ਮੈਂ ਕਿਹਾ ਜਾਂ ਉਹ ਬਿਜਲੀ ਵਾਲਾ ਜਿਹੜਾ ਹੈਗਾ ਵਾ, ਉਹ ਵੀ ਬਦਲਣਾ ਨਾ, ਦੂਜੀ ਬਾਰੀ ਲਾਉਣੀ ਉੱਥੇ। ਮੈਂ ਕਿਹਾ ਜਾਂ ਤਾਂ ਇਹ ਉੱਥੇ ਹੀ ਲੱਗੇ ਨੇ, ਫਿਰ ਇਹ ਪੌੜੀਆਂ ਪੂੜੀਆਂ ਲੈ ਕੇ ਤਾਂ ਲੱਗੇ ਪਏ। ਮੈਂ ਕਿਹਾ ਉਦੋਂ ਨੂੰ ਉਹ ਆ ਗਈ। ਮੈਂ ਹਜੇ ਪੁੱਛਣ ਵਾਲੀ ਸੀ ਇਹਨਾਂ ਤੋਂ ਵੀ ਇਹ ਕੌਣ ਆ, ਕਿਹੜੇ ਮਿਸਤਰੀ ਆਏ। ਉਦੋਂ ਨੂੰ ਫਿਰ ਦੂਜੇ ਆ ਗਏ ਆਪਦਾ ਸਮਾਨ ਸਮੂਨ ਚੁੱਕ ਕੇ ਤੇ ਦਰਵਾਜ਼ਾ ਲੈ ਕੇ। ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੱਗੇ ਆਂ ਜੀ ਗੋਭੀ ਬਣਾਉਣ, ਆਲੂ ਗੋਭੀ ਬਣਾਵਾਂਗੇ। ਤੇ ਆਹ ਸੁੱਕੀਆਂ ਮਿਰਚਾਂ ਆਪਾਂ ਹੁਣ 'ਚ ਰਗੜ ਕੇ ਪਾਵਾਂਗੇ, ਕਿਉਂਕਿ ਹਰੀਆਂ ਵੀ ਹੈ ਨਹੀਂ ਤੇ ਆਪਣੇ ਘਰ ਦੀਆਂ ਸੁਕਾਈਆਂ ਹੋਈਆਂ। ਫਿਰ ਆਪਾਂ ਜਿਹੜੀਆਂ ਦੂਜੀਆਂ ਲਾਲ ਆ ਮਾਰਕੀਟ ਵਾਲੀਆਂ, ਉਹ ਨਹੀਂ ਪਾਉਂਦੇ ਹੁੰਦੇ, ਘਰ ਦੀਆਂ ਸੁਕਾ ਕੇ ਪਾਉਂਦੇ ਹਾਂ। ਫਿਰ ਬਾਹਰ ਅੱਜ ਮਿਸਤਰੀ ਆਏ ਰੰਗ ਵਾਲੇ, ਤੇ ਇੱਧਰ ਆਪਣੇ ਗੰਢੇ ਲਾਏ, ਇਹਨਾਂ ਨੂੰ ਆਖਿਆ ਵੀ ਧਿਆਨ ਨਾਲ ਕਰਿਓ।
ਇਹ ਵੀ ਆ ਗਏ ਦੱਸੀ ਜਾਂਦੇ। ਅੱਜ ਖਿੜਕੀਆਂ ਵਾਲੇ ਵੀ ਆ ਗਏ। ਹੁਣ ਬੁਲਾਉਂਦੇ ਆ, ਬੋਲਦੇ ਨਹੀਂ, ਬੋਲਦੇ ਨਹੀਂ।
No, ma non te lo danno quello. No, perché devi prendere tutto.
ਆ ਲੱਗੇ ਆ ਬਾਹਰਲੇ ਬਾਥਰੂਮ ਤੇ ਫਿਟਿੰਗ ਕਰਨ ਤੇ ਇੱਧਰ ਕਲਰ ਕਰਤਾ। ਤੇ ਆ ਇਹਨਾਂ ਨੇ ਛੱਡਤਾ ਥੋੜ੍ਹਾ ਥੱਲੇ ਥੱਲੇ, ਕਿਉਂਕਿ ਇੱਥੇ ਪਿਆਜ਼ ਕਰਕੇ ਕਹਿੰਦੇ ਫੇਰ ਕਰ ਦਾਂਗੇ ਜਾਂ ਆਪ ਕਰ ਲਾਂਗੇ। ਉੱਪਰ ਕਰਤਾ ਇਹਦੇ। ਗੱਡੀਆਂ ਵੀ ਆ ਜਾ ਰਹੀਆਂ। ਹੁਣ ਇੱਕ ਉਹਦੇ ਥੱਲੇ ਥੱਲੜੇ ਤੇ ਤਾਂ ਪੀਲਾ ਹੋਊਗਾ ਹਨਾ। ਸੌ ਵੀਰ, ਉਹ ਤਾਂ ਫਿਰ ਕਿਵੇਂ ਕਰਨਗੇ? ਪੌੜੀ ਲੈ ਕੇ ਕੀ ਕਰਨਾ?
ਉਹਨਾਂ ਦੀ
ਅੱਛਾ।
ਥੱਲੇ ਵਾਲਾ ਉੱਧਰੋਂ, ਤਾਂ ਵਾਲਾ ਉੱਤੋਂ ਕਰ।
ਉੱਤੋਂ ਕਰਨਗੇ, ਹਾਂ।
ਇਹ ਦੂਸਰਾ ਉਹ ਆ ਥੱਲੇ ਥੱਲੇ ਕਰਨਗੇ ਇਹਨੂੰ ਰਿਪੇਅਰ ਕਰਕੇ ਕਲਰ।
ਆਹ ਫਿਰ।
ਕਲਰ ਹੋਰ ਲਿਆਉਣਾ ਪਊ ਯੈਲੋ ਯੂਲੋ।
ਹੂੰ ਹੂੰ
ਹੋਰ ਕਿੱਦਾਂ?
ਆ ਹੁਣ ਮੈਂ ਨੇਲ ਕਰਵਾਉਣ ਗਈ ਸੀਗੀ। ਅੱਜ ਮੇਰਾ ਬ੍ਰਦਰ ਗਿਆ ਸੀਗਾ ਇੰਡੀਅਨ ਸਟੋਰ ਤੇ, ਨਾਲੇ ਕੱਦੂ ਤੇ ਨਾਲੇ ਧਨੀਆ ਲੈ ਕੇ ਆਇਆ ਤੇ ਹੈਰਾਨ ਰਿਹਾ, ਕਹਿੰਦਾ ਏਡਾ ਕੁ ਕੱਦੂ 4 ਯੂਰੋ ਦਾ ਦਿੱਤਾ। ਮੈਂ ਕਿਹਾ ਇੱਦਾਂ ਹੀ ਆ ਇੱਥੇ ਆਪਣੀ ਇੰਡੀਅਨ ਸਬਜ਼ੀ, ਇੰਡੀਅਨ ਕੋਈ ਵੀ ਚੀਜ਼ ਆ ਜਿਹੜੀ ਆਉਂਦੀ ਆ, ਉਹ ਮਹਿੰਗੀ ਆ।